ਇਹ ਵੈਸੇ ਤਾਂ ਬਹੁਤ ਵਧੀਆ ਗੱਲ ਹੋਈ ਜੀ, ਮੌਸਮ ਖੁੱਲ੍ਹ ਜੂਗਾ ਹੁਣ। ਫਸਲਾਂ ਵਾਸਤੇ ਬਹੁਤ ਚੰਗੀ ਹੈ ਇਹ, ਫਸਲਾਂ 'ਤੇ ਗਰੋਥ ਨਹੀਂ ਹੋ ਰਹੀ ਸੀ, ਬਹੁਤ ਸੁੱਕੀ ਠੰਡ ਪੈ ਰਹੀ ਸੀ, ਆਲੂ ਉਲੂਆਂ ਦਾ ਵੀ ਨੁਕਸਾਨ ਸੀ। ਬਾਕੀ ਹੁਣ ਜਿਹੜਾ ਬੁੱਢੇ ਤੇ ਬਜ਼ੁਰਗਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜਿਹੜੀ, ਕਿਉਂਕਿ ਮੌਸਮ ਹੁਣ ਸੈੱਟ ਹੋ ਜੂ। ਪਹਿਲਾਂ ਲਗਾਤਾਰ ਠੰਡ ਬਹੁਤ ਪੈ ਰਹੀ, ਕੋਰਾ ਜੰਮਣ ਲੱਗ ਗਿਆ ਸੀ ਜੀ, ਤੇ ਦੁਕਾਨਦਾਰੀ ਵੀ ਕੋਈ ਇੰਨੀ ਵਧੀਆ ਨਹੀਂ ਹੋ ਰਹੀ ਸੀ, ਕਿਉਂਕਿ ਲੋਕ ਘਰਾਂ ਚੋਂ ਬਾਹਰ ਹੀ ਨਹੀਂ ਨਿਕਲ ਰਹੇ ਸੀ।
ਬਿਲਕੁਲ ਜੀ, ਵੀ ਇਹਦਾ ਮਤਲਬ ਬਹੁਤ ਲਾਹੇਵੰਦ ਹੈ ਇਹ।
ਬਹੁਤ ਬਹੁਤ ਵਧੀਆ ਚੀਜ਼ ਹੈ ਜੀ, ਇਹ ਤਾਂ ਚੰਗੀ ਚੀਜ਼ ਆ ਇਹ, ਕਿਉਂਕਿ ਕੁਦਰਤ ਆ ਜੀ, ਕੁਦਰਤ ਦੇ ਨਾਲ ਹੀ ਮੌਸਮ ਸਹੀ ਹੋਊਗਾ ਜੀ ਇਹ।
ਬਿਲਕੁਲ, ਬਿਲਕੁਲ।
ਕਿਉਂਕਿ ਐ ਨਾ ਜੀ, ਹੁਣ ਮੰਨ ਕੇ ਚੱਲੋ ਜੇ ਬਾਰਿਸ਼ ਨਹੀਂ ਹੁੰਦੀ ਸੀ ਤਾਂ ਮੌਸਮ ਨੇ ਸੈੱਟ ਨਹੀਂ ਹੋਣਾ ਸੀ, ਬਿਮਾਰੀ ਵਧੀ ਜਾਣੀ ਸੀਗੀ ਜੀ, ਨੁਕਸਾਨ ਹੋਣਾ ਸੀਗਾ ਜੀ ਫਸਲਾਂ ਦਾ ਵੀ ਤੇ ਜਨਤਾ ਦਾ ਵੀ।
ਬਿਲਕੁਲ।
ਸੁਬਹ ਤੋਂ ਹੀ ਹੋ ਰਹੀ ਹੈ ਇਹ ਬੂੰਦਾਬਾਂਦੀ। ਇਸ ਨਾਲ ਬਈ ਫਾਇਦੇ ਜ਼ਿਆਦਾ ਹੈਗੇ ਆ। ਇੱਕ ਤਾਂ ਇਹਦੇ ਨਾਲ ਵੀ ਸੁੱਕੀ ਠੰਡ ਚੱਕੀ ਗਈ, ਠੀਕ ਹੈ ਨਾ ਜੀ, ਲੋਕਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲੂਗੀ, ਜਿਵੇਂ ਖਾਂਸੀ ਜ਼ੁਕਾਮ ਤੋਂ ਜੀ, ਗਲੇ ਗੁਲਿਆਂ ਤੋਂ। ਅਤੇ ਬਾਕੀ ਦੂਜੀ ਗੱਲ ਹੈਗਾ ਕਿਸਾਨਾਂ ਨੂੰ ਵੀ ਫਾਇਦਾ ਹੈਗਾ ਕਣਕਾਂ ਵਾਸਤੇ ਜੀ। ਜਿੰਨੀ ਜਿੰਨੀ ਜ਼ਿਆਦਾ ਠੰਡ ਪਊਗੀ ਕਣਕ ਵਾਸਤੇ, ਉਨਾ ਵਧੀਆ ਫਸਲਾਂ ਹੋਣਗੀਆਂ ਜੀ, ਨਾਲੇ ਜੱਟਾਂ ਨੂੰ ਦੋ ਪੈਸੇ ਵੀ ਆਉਣਗੇ ਜੀ।
ਜੀ, ਜੀ, ਵੀ ਇਹਦਾ ਮਤਲਬ ਕਿ ਲਾਭਦਾਇਕ ਹੈ ਇਹ।
ਹਾਂਜੀ, ਪੂਰੀ ਲਾਭਦਾਇਕ ਹੈ ਜੀ, ਜਿਹੜੀ ਆਹ ਬੂੰਦਾਬਾਂਦੀ ਸ਼ੁਰੂ ਹੋਈ ਹੈਗੀ ਹੈ।
ਜੀ।
ਜਿਹੜੀ ਬਾਰਿਸ਼ ਪੈ ਰਹੀ ਹੈ, ਇਹਦੇ ਨਾਲ ਜਿਹੜਾ ਕਿ ਇੱਕ ਤਾਂ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਹਿਸੂਸ ਹੋਵੇਗੀ। ਉੱਤੋਂ ਜਿਹੜਾ ਕਿ ਇਹਦਾ ਫਾਇਦਾ ਹੈ ਕਿ ਧੁੰਦ ਪੈਣੀ ਸ਼ੁਰੂ ਹੋ ਜੂਗੀ। ਧੁੰਦ ਪੈਣ ਦੇ ਨਾਲ ਜਿਹੜੀ ਕਿ ਕਣਕਾਂ ਨੂੰ ਬਹੁਤ ਲਾਭਦਾਇਕ ਹੁੰਦੀ ਹੈ। ਤਾਂ ਇਹਦੇ ਵਿੱਚ ਜਿਹੜਾ ਕਿ ਕਿਸਾਨਾਂ ਦਾ ਵੀ ਫਾਇਦਾ। ਸੋ ਸੁੱਕੀ ਠੰਡ ਜਿਹੜੀ ਕਿ ਘਟੀ ਹੈ, ਇਹ ਸਿਰਫ ਬਾਰਿਸ਼ ਦੇ ਕਾਰਨ ਹੀ ਜਿਹੜੀ ਕਿ ਘਟੀ ਹੈ। ਅੱਗੇ ਜਿਹੜਾ ਕੀ ਹੈ ਕਿ ਪਹਾੜਾਂ ਦੇ ਵਿੱਚ ਬਰਫ਼ ਜ਼ਿਆਦਾ ਪੈਣ ਦੇ ਕਾਰਨ ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਬਾਰਿਸ਼ ਦੀ ਜਿਹੜੀ ਕਿ ਸੰਭਾਵਨਾ ਬਣੀ ਹੈ, ਉਸ ਦੇ ਨਾਲ ਜਿਹੜਾ ਕੀ ਹੈ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲੀ ਹੈ।
ਮੀਂਹ ਨੂੰ ਹੀ ਮੀਂਹ ਚੰਗਾ, ਫਸਲਾਂ ਲਈ ਵੀ ਚੰਗਾ, ਮੱਛਰ ਮੱਖੀ ਲਈ ਚੰਗਾ। ਜੀ। ਸੁੱਕੀ ਠੰਡ ਤੋਂ ਬਚ ਜਾਣਗੇ ਲੋਕ।
ਜੀ, ਜੀ।
ਮਜ਼ਦੂਰ ਨੇ ਤਾਂ ਮਜ਼ਦੂਰੀ ਕਰਨੀ ਹੈ ਜੀ, ਦਿਹਾੜੀ ਤੇ ਜਾਣਾ ਹੀ ਪੈਣਾ।
ਜੀ।